ਹੋਇਆ?
ਨੁਕਸਾਨ ਵੀਰ ਜੀ, ਕੰਧਾਂ ਵੀ ਡਿੱਗ ਗਈਆਂ ਵਾ, ਸਾਰੇ ਉਹ ਕਮਰੇ ਵੀ ਤੁਹਾਡੇ ਸਾਹਮਣੇ ਪਾਟੇ ਹੋਏ ਆ, ਉਹ ਵੀ ਕਮਰਾ ਡਿੱਗ ਗਿਆ ਵਾ। ਬਹੁਤ ਮੁਸੀਬਤ ਆ।
ਕੀ ਕੰਮ ਕੀ ਕਰਦੇ ਹੋ?
ਵੀਰ ਜੀ, ਦਿਹਾੜੀ ਦੱਪੇ ਕਰਦੇ।
ਦਿਹਾੜੀ ਦੱਪਾ ਕਰਦੇ।
ਹਾਂ, ਤਿੰਨ ਗੁੱਡੀਆਂ ਵਿਆਹੁਣ ਵਾਲੀਆਂ, ਕਾਕੇ ਤੋਂ ਵੱਡੀਆਂ। ਹਾਂਜੀ, ਤੇ ਬਹੁਤ ਮੁਸੀਬਤ ਭਾਰੀ ਹੈ।
ਘਰ ਛੱਡ ਕੇ ਕਿਤੇ ਹੋਰ ਰਹਿ ਰਹੇ ਹੋ?
ਹਾਂਜੀ, ਘਰ ਛੱਡ ਕੇ ਉੱਧਰ ਰਹਿ ਰਹੇ ਹਾਂ।
ਤਾਂ ਗੁੱਡੀਆਂ ਜਵਾਨ?
ਹਾਂਜੀ, ਗੁੱਡੀਆਂ ਵਿਆਹੁਣ ਵਾਲੀਆਂ ਤਿੰਨੇ।
ਵਿਆਹੁਣ ਵਾਲੀਆਂ।
ਹਾਂਜੀ, ਕਾਕਾ ਛੋਟਾ।
ਮੰਗ ਕੀ ਕਰਦੇ ਹੋ?
ਮੰਗ ਵੀਰ ਜੀ ਇਹੋ ਹੀ ਆ ਵੀ ਸਾਡੇ ਭਰਤੀ ਪਵਾਈ ਜਾਵੇ, ਕੰਧਾਂ ਕੌਲੇ ਬਣ ਜਾਣ ਤੇ ਅਸੀਂ ਆਪਦੇ ਘਰ ਬੈਠ ਕੇ ਮੁਸੀਬਤ ਕੱਟ ਸਕੀਏ। ਜਦੋਂ ਵੀ ਕੋਈ ਪੈਂਦੀ, ਸਾਲ ਬਾਅਦ ਸਾਡੇ ਪਾਣੀ ਆ ਜਾਂਦਾ ਤੇ ਸਾਲ ਬਾਅਦ ਹੀ ਸਾਨੂੰ ਘਰੋਂ ਲੰਘਣਾ ਪੈਂਦਾ ਤੇ ਬੱਚੇ ਜਵਾਨ ਲੈ ਕੇ ਜਾਣਾ ਬਹੁਤ ਮੁਸ਼ਕਲ ਦੀ ਗੱਲ ਹੈ। ਹਾਂਜੀ, ਤੇ ਸਾਡੀ ਇਹੋ ਮੰਗ ਆ ਵੀ ਸਾਡੇ ਕਮਰਾ ਬਣ ਜੇ ਤੇ ਕੰਧਾਂ ਵਲੀਆਂ ਜਾਣ ਤੇ ਭਰਤੀ ਪੈ ਜੇ ਬਸ।
ਸਮਾਨ ਤੁਸੀਂ ਇੱਟਾਂ ਦੇ ਉੱਪਰ ਰੱਖਿਆ ਹੋਇਆ, ਬੱਚੇ ਕਿਤੇ ਭੇਜੇ ਹੋਏ ਆ, ਆਪ ਵੀ ਤੁਸੀਂ ਇਸ ਤਰ੍ਹਾਂ ਦੇ ਮਾਹੌਲ ਵਿੱਚ ਰਹਿਣ ਲਈ ਮਜਬੂਰ ਹੋਏ ਪਏ ਹੋ। ਕਦੇ ਸੋਚਿਆ ਸੀ ਕਿ ਇਹ ਦਿਨ ਜਿਹੜੇ ਵੇਖਣੇ ਪੈਣੇ?
ਕਦੇ ਨਹੀਂ ਸੋਚਿਆ ਸੀ। ਜਿੱਦਣ ਜ਼ਿਆਦਾ ਪਾਣੀ ਚੜ੍ਹ ਰਿਹਾ, ਉਦਣ ਰਾਤ ਅਸੀਂ ਪਾਣੀ ਦੇ ਵਿੱਚ ਹੀ ਸੁੱਤੇ ਰਹੇ ਆਪਦੇ ਘਰੇ। ਫਿਰ ਅਗਲੇ ਦਿਨ ਸਮਾਨ ਕੱਢਿਆ ਹੋਇਆ ਬਾਹਰ। ਹਾਂ, ਰਾਤ ਸਾਰੀ ਪਾਣੀ 'ਚ ਹੀ ਰਹੇ ਹਾਂ।
ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਲਗਾਤਾਰ ਹੜ੍ਹਾਂ ਦੀ ਮਾਰ ਹੇਠ ਆ ਤੇ ਇਸ ਵੇਲੇ ਅਸੀਂ ਮੌਜੂਦ ਹਾਂ ਫਿਰੋਜ਼ਪੁਰ ਦੇ ਪਿੰਡ ਧੀਰਾ ਘਾਰਾ ਵਿਖੇ। ਸਭ ਤੋਂ ਪਹਿਲਾਂ ਤੁਹਾਨੂੰ ਹਾਲਾਤ ਦਿਖਾਉਂਦੇ ਆ ਕਿ ਲੋਕਾਂ ਦੇ ਹਾਲਾਤ ਜਿਹੜੇ ਉਹ ਕੀ ਬਣੇ ਪਏ ਆ। ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਤੁਸੀਂ ਜਿੱਧਰ ਵੀ ਨਜ਼ਰ ਮਾਰੋਗੇ ਤਾਂ ਹਰ ਪਾਸੇ ਪਾਣੀ ਹੀ ਪਾਣੀ ਜਿਹੜਾ ਉਹ ਨਜ਼ਰ ਆ ਰਿਹਾ। ਤਾਂ ਲੋਕ ਪਾਣੀ ਵਿੱਚ ਰਹਿਣ ਲਈ ਮਜਬੂਰ ਹੋਏ ਪਏ ਆ। ਜਿੱਥੇ ਲੋਕਾਂ ਦੀਆਂ ਫਸਲਾਂ ਡੁੱਬੀਆਂ ਤਾਂ ਉੱਥੇ ਹੀ ਲੋਕਾਂ ਦੇ ਘਰਾਂ ਦਾ ਵੀ ਵੱਡਾ ਨੁਕਸਾਨ ਜਿਹੜਾ ਉਹ ਹੋਇਆ। ਤਾਂ ਇੱਧਰ ਇੱਕ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ, ਮੈਂ ਕੈਮਰਾਮੈਨ ਕਹੂੰਗਾ ਤਸਵੀਰ ਦਿਖਾ ਦੇਣ। ਤਾਂ ਸਾਹਮਣੇ ਤੁਸੀਂ ਦੇਖੋਗੇ ਇਹ ਇੱਕ ਘਰ ਹੈ, ਤਾਂ ਘਰ ਦੇ ਅੰਦਰ ਤੱਕ ਪਾਣੀ ਜਿਹੜਾ ਉਹ ਦਾਖਲ ਹੋਇਆ, ਤਾਂ ਘਰ ਦੀਆਂ ਕੰਧਾਂ ਜਿਹੜੀਆਂ ਉਹ ਡਿੱਗ ਚੁੱਕੀਆਂ। ਤਾਂ ਅੰਦਰ ਦੇ ਤੁਹਾਨੂੰ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿਉਂਕਿ ਦਰਿਆ ਦਾ ਪਾਣੀ ਜਿਹੜਾ ਇੱਥੇ ਦਾਖਲ ਹੋਇਆ ਤੇ ਇੱਥੇ ਤਿਲਕਣ ਵੀ ਕਾਫੀ ਆ। ਤਾਂ ਲਗਾਤਾਰ ਹੀ ਅਗਰ ਦਰਿਆ ਦੇ ਪਾਣੀ ਦੀ ਗੱਲ ਕਰ ਲਈਏ ਤਾਂ ਇਸ ਵਿੱਚ ਜੀਵ ਜੰਤੂ ਵੀ ਜਿਹੜੇ ਆ ਉਹ ਆ ਰਹੇ ਆ, ਕਿਤੇ ਨਾ ਕਿਤੇ ਉਹਨਾਂ ਤੋਂ ਵੀ ਖਤਰਾ ਜਿਹੜਾ ਉਹ ਬਣਿਆ ਹੋਇਆ। ਤਾਂ ਇਧਰ ਸਾਹਮਣੇ ਤਸਵੀਰ ਦੇਖੋਗੇ ਕਿ ਕਮਰਿਆਂ ਦੇ ਅੰਦਰ ਤੱਕ ਜਿਹੜਾ ਪਾਣੀ ਆ ਉਹ ਦਾਖਲ ਹੋਇਆ। ਦੇਖ ਸਕਦੇ ਹੋ ਕਿਸ ਤਰ੍ਹਾਂ ਸਮਾਨ ਅੰਦਰ ਦੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇੱਥੇ ਤਿਲਕਣ ਬਹੁਤ ਆ ਤੇ ਬੜੀ ਮੁਸ਼ਕਲ ਨਾਲ ਅਸੀਂ ਇੱਥੇ ਪਹੁੰਚੇ ਹਾਂ। ਤੇ ਸਾਹਮਣੇ ਦੇਖੋਗੇ ਕਿ ਥੱਲੇ ਗੱਬ ਹੀ ਗੱਬ ਜਿਹੜੀ ਆ ਉਹ ਨਜ਼ਰ ਆ ਰਹੀ ਹੈ, ਕਿਉਂਕਿ ਕਮਰੇ ਦੇ ਅੰਦਰ ਤੱਕ ਪਾਣੀ ਜਿਹੜਾ ਉਹ ਪਹੁੰਚ ਗਿਆ ਸੀਗਾ। ਤਾਂ ਇੱਟਾਂ ਰੱਖ ਕੇ ਘਰ ਦਾ ਸਮਾਨ ਜਿਹੜਾ ਉਹ ਉੱਪਰ ਰੱਖਿਆ ਹੋਇਆ। ਤਾਂ ਇੱਧਰ ਦੇਖ ਸਕਦੇ ਹੋ, ਇੱਧਰ ਵੀ ਕਮਰੇ ਦੇ ਅੰਦਰ ਜਿਹੜਾ ਸਮਾਨ ਆ ਉਹ ਦਾਖਲ ਹੋਇਆ। ਤੇ ਅੰਦਰ ਦੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਕੈਮਰਾਮੈਨ ਨੂੰ ਮੈਂ ਕਹੂੰਗਾ ਥੋੜ੍ਹਾ ਜਿਹਾ ਧਿਆਨ ਨਾਲ, ਕਿਉਂਕਿ ਇੱਥੇ ਤਿਲਕਣ ਕਾਫੀ ਆ, ਮਿੱਟੀ ਕਾਫੀ ਜਿਹੜੀ ਆ ਉਹ ਆ ਚੁੱਕੀ ਆ। ਤੇ ਸਾਹਮਣੇ ਦੇਖੋਗੇ ਕਿ ਇਸ ਕਮਰੇ ਨੂੰ ਤਰੇੜਾਂ ਜਿਹੜੀਆਂ ਉਹ ਆ ਚੁੱਕੀਆਂ। ਤਾਂ ਲੋਕਾਂ ਨੇ ਆਪਣਾ ਸਮਾਨ ਜਿਹੜਾ ਉਹ ਇੱਟਾਂ ਤੇ ਰੱਖਿਆ ਹੋਇਆ। ਤਾਂ ਇੱਧਰ ਬਾਹਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕਰਦੇ ਆ। ਦੇਖ ਸਕਦੇ ਹੋ ਕਿ ਚੁੱਲ੍ਹੇ ਜਿਹੜੇ ਆ, ਚੁੱਲ੍ਹੇ ਵੀ ਢੱਠੇ ਪਏ ਆ। ਤਾਂ ਰੋਟੀ ਤੋਂ ਵੀ ਇਹ ਲੋਕ ਜਿਹੜੇ ਆ ਉਹ ਆਵਾਜ਼ਾਰ ਹੋਏ ਪਏ ਆ। ਤਾਂ ਜਿੱਧਰ ਤੁਸੀਂ ਨਜ਼ਰ ਮਾਰੋਗੇ, ਇਹ ਦੀਵਾਰ ਸੀਗੀ ਇਸ ਘਰ ਦੀ, ਤਾਂ ਦੀਵਾਰ ਵੀ ਜਿਹੜੀ ਆ ਉਹ ਡਿੱਗ ਚੁੱਕੀ ਆ। ਤਾਂ ਕਾਫੀ ਮੁਸੀਬਤਾਂ ਦੇ ਵਿੱਚ ਇਹ ਲੋਕ ਜਿਹੜੇ ਆ ਉਹ ਰਹਿਣ ਲਈ ਮਜਬੂਰ ਹੋਏ ਪਏ ਆ। ਤਾਂ ਇੱਥੇ ਇਹ ਪਰਿਵਾਰ ਵੀ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਮਤਲਬ ਨਾਮ ਕੀ ਹੈ ਤੁਹਾਡਾ?
ਪ੍ਰਵਿੰਦਰ ਕੌਰ ਜੀ।
ਕਦੋਂ ਦਾ ਪਾਣੀ ਆਇਆ ਹੋਇਆ ਇੱਥੇ?
ਮਹੀਨਾ ਹੋ ਗਿਆ ਪਾਣੀ ਚੱਲਦਾ।
ਮਹੀਨਾ ਹੋ ਗਿਆ?
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਵੀਰ ਜੀ, ਕੰਧਾਂ ਵੀ ਡਿੱਗ ਗਈਆਂ ਵਾ, ਸਾਰੇ ਉਹ ਕਮਰੇ ਵੀ ਤੁਹਾਡੇ ਸਾਹਮਣੇ ਪਾਟੇ ਹੋਏ ਆ, ਉਹ ਵੀ ਕਮਰਾ ਡਿੱਗ ਗਿਆ ਵਾ। ਬਹੁਤ ਮੁਸੀਬਤ ਆ।
ਕੀ ਕੰਮ ਕੀ ਕਰਦੇ ਹੋ?
ਵੀਰ ਜੀ, ਦਿਹਾੜੀ ਦੱਪੇ ਕਰਦੇ ਪਏ।
ਦਿਹਾੜੀ ਦੱਪਾ ਕਰਦੇ?
ਹਾਂ, ਤਿੰਨ ਗੁੱਡੀਆਂ ਵਿਆਹੁਣ ਵਾਲੀਆਂ, ਕਾਕੇ ਤੋਂ ਵੱਡੀਆਂ ਵਾ। ਹਾਂਜੀ, ਤੇ ਬਹੁਤ ਮੁਸੀਬਤ ਭਾਰੀ ਆ।
ਤਾਂ ਅੰਦਰ ਕਮਰੇ ਦੀ ਗੱਲ ਕਰ ਲਈਏ ਤਾਂ ਕਮਰੇ ਦੇ ਅੰਦਰ ਕਿਵੇਂ ਨੀਆਂ ਬੈਠ ਚੁੱਕੀਆਂ ਇਸ ਟਾਈਮ?
ਬੈਠ ਚੁੱਕੀਆਂ ਜੀ। ਹਾਂਜੀ, ਫਿਰ ਤਾਂ ਹੀ ਪਰਿਵਾਰ ਲੈ ਕੇ ਉਹ ਕਿਸੇ ਦੇ ਘਰੇ ਜਾ ਕੇ ਰਹਿ ਰਹੇ ਆ।
ਅੱਛਾ, ਘਰ ਛੱਡ ਕੇ ਕਿਤੇ ਹੋਰ ਰਹਿ ਰਹੇ ਹੋ?
ਹਾਂਜੀ, ਘਰ ਛੱਡ ਕੇ ਉੱਧਰ ਰਹਿ ਰਹੇ ਆ।
ਤਾਂ ਗੁੱਡੀਆਂ ਜਵਾਨ ਆ?
ਹਾਂਜੀ, ਗੁੱਡੀਆਂ ਵਿਆਹੁਣ ਵਾਲੀਆਂ ਤਿੰਨੇ।
ਵਿਆਹੁਣ ਵਾਲੀਆਂ।
ਹਾਂਜੀ, ਕਾਕਾ ਛੋਟਾ।
ਤਾਂ ਆਪਣੇ ਕਿੰਨਾ ਕੁ ਔਖਾ ਹੋਇਆ ਪਿਆ ਘਰ ਬਾਰ ਛੱਡ ਕੇ, ਤੁਸੀਂ ਇੱਥੇ ਘਰੇ ਬੈਠੇ ਹੋਏ ਹੋ, ਬੱਚੇ ਕਿਤੇ ਬੈਠੇ ਹੋਏ ਆ?
ਹਾਂਜੀ, ਬੱਚੇ ਵਾਂਢੇ ਘੱਲੇ ਹੋਏ ਆ, ਨਾਨਕੇ ਗਏ ਹੋਏ ਆ, ਕਾਕਾ ਕੋਲ ਆ ਸਾਡੇ, ਗੁੱਡੀਆਂ ਤਿੰਨੇ ਗਈਆਂ ਹੋਈਆਂ। ਹਾਂਜੀ, ਤੇ ਦਿਹਾੜੀ ਧੱਪੇ ਵਾਲੇ ਬੰਦੇ ਆ, ਤੁਹਾਨੂੰ ਪਤਾ ਦਿਹਾੜੀਆਂ 'ਚ ਕੀ ਬਣ ਸਕਦਾ।
ਬਿਲਕੁਲ, ਬਿਲਕੁਲ।
ਹਾਂਜੀ, ਤੇ ਮੁਸੀਬਤ ਬਹੁਤ ਭਾਰੀ ਪਈ ਹੋਈ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਵੀਰ ਜੀ ਇਹੋ ਹੀ ਆ ਵੀ ਸਾਡੇ ਭਰਤੀ ਪਵਾਈ ਜਾਵੇ, ਕੰਧਾਂ ਕੌਲੇ ਬਣ ਜਾਣ ਤੇ ਅਸੀਂ ਆਪਦੇ ਘਰ ਬੈਠ ਕੇ ਮੁਸੀਬਤ ਕੱਟ ਸਕੀਏ। ਜਦੋਂ ਵੀ ਕੋਈ ਪੈਂਦੀ, ਸਾਲ ਬਾਅਦ ਸਾਡੇ ਪਾਣੀ ਆ ਜਾਂਦਾ ਤੇ ਸਾਲ ਬਾਅਦ ਹੀ ਸਾਨੂੰ ਘਰੋਂ ਲੰਘਣਾ ਪੈਂਦਾ ਤੇ ਬੱਚੇ ਜਵਾਨ ਲੈ ਕੇ ਜਾਣਾ ਬਹੁਤ ਮੁਸ਼ਕਲ ਦੀ ਗੱਲ ਹੈ।
ਬਿਲਕੁਲ।
ਹਾਂਜੀ, ਤੇ ਸਾਡੀ ਇਹੋ ਮੰਗ ਆ ਵੀ ਸਾਡੇ ਕਮਰਾ ਬਣ ਜੇ ਤੇ ਕੰਧਾਂ ਵਲੀਆਂ ਜਾਣ ਤੇ ਭਰਤੀ ਪੈ ਜੇ ਬਸ, ਅਸੀਂ ਜਿਹੜਾ ਆਪਦੇ ਘਰੇ ਬਹਿ ਸਕੀਏ ਮੁਸੀਬਤ ਦੇ ਟਾਈਮ। ਹਾਂਜੀ।
ਤਾਂ ਆਪਣੇ ਕਦੇ ਸੋਚਿਆ ਸੀ ਕਿ ਆਹ ਵੀ ਦਿਨ ਜਿਹੜੇ ਦੇਖਣੇ ਪੈਣਗੇ? ਚੁੱਲ੍ਹੇ ਠੰਡੇ ਪਏ ਆ, ਸਮਾਨ ਤੁਸੀਂ ਇੱਟਾਂ ਦੇ ਉੱਪਰ ਰੱਖਿਆ ਹੋਇਆ, ਬੱਚੇ ਕਿਤੇ ਭੇਜੇ ਹੋਏ ਆ, ਆਪ ਵੀ ਤੁਸੀਂ ਇਸ ਤਰ੍ਹਾਂ ਦੇ ਮਾਹੌਲ ਵਿੱਚ ਰਹਿਣ ਲਈ ਮਜਬੂਰ ਹੋਏ ਪਏ ਹੋ। ਕਦੇ ਸੋਚਿਆ ਸੀ ਕਿ ਇਹ ਦਿਨ ਜਿਹੜੇ ਵੇਖਣੇ ਪੈਣੇ?
ਕਦੇ ਨਹੀਂ ਸੋਚਿਆ ਸੀ। ਜਿੱਦਣ ਜ਼ਿਆਦਾ ਪਾਣੀ ਚੜ੍ਹ ਰਿਹਾ, ਉਦਣ ਰਾਤ ਅਸੀਂ ਪਾਣੀ ਦੇ ਵਿੱਚ ਹੀ ਸੁੱਤੇ ਰਹੇ ਆਪਦੇ ਘਰੇ। ਫਿਰ ਅਗਲੇ ਦਿਨ ਸਮਾਨ ਕੱਢਿਆ ਹੋਇਆ ਬਾਹਰ। ਹਾਂ, ਰਾਤ ਸਾਰੀ ਪਾਣੀ 'ਚ ਹੀ ਰਹੇ ਸਾਰਾ ਟੱਬਰ।
ਪਾਣੀ 'ਚ ਰਹੇ।
ਹਾਂਜੀ, ਉੱਥੇ ਮੱਝ ਬੰਨ੍ਹ ਛੱਡੀ, ਉੱਥੇ ਅਸੀਂ ਆਪ ਬੈਠੇ ਰਹੇ।
ਹੁਣ ਪਸ਼ੂ ਵੀ ਇੱਥੋਂ ਕੱਢੇ ਹੋਏ?
ਹਾਂਜੀ, ਡੰਗਰ ਵੀ, ਪਸ਼ੂ ਵੀ ਕੱਢੇ ਹੋਏ ਆ।
ਹਾਂਜੀ।
ਬਹਿ ਕੇ ਰਾਤ ਕੱਢੀ ਜੀ।
ਅੱਛਾ।
ਹਾਂਜੀ।
ਤੇ ਕਿੰਨਾ ਕੁ ਔਖਾ ਹੁਣ, ਕਿੰਨੀ ਕੁ ਪਰੇਸ਼ਾਨੀ ਜਿਹੜੀ ਆ ਰਹੀ ਹੈ?
ਬਹੁਤ ਪਰੇਸ਼ਾਨੀ ਹੈ ਜੀ।
ਪਰੇਸ਼ਾਨੀ ਵੀ ਹੋ ਵੀ ਨਹੀਂ ਸਕਦੀ।
ਪਰੇਸ਼ਾਨੀ ਤਾਂ ਬਹੁਤ ਹੀ ਜ਼ਿਆਦਾ।
ਹਾਂਜੀ, ਇਹਦੇ ਉੱਤੇ ਪਰੇਸ਼ਾਨੀ ਕੋਈ ਨਹੀਂ ਹੈਗੀ। ਜਦੋਂ ਘਰੋਂ ਬਘਰ ਬੰਦਾ ਹੋ ਜੇ ਤੇ ਉਦੋਂ ਪਰੇਸ਼ਾਨੀ ਉਦੋਂ ਉੱਪਰ ਕੌੜੀ ਹੁੰਦੀ। ਹਾਂਜੀ, ਬਹੁਤ ਮੁਸੀਬਤ ਭਾਰੀ ਹੈ।
ਬਗਾਨਿਆਂ ਘਰਾਂ 'ਚ ਮੁਸ਼ਕਲ ਹੁੰਦਾ ਰਹਿਣਾ।
ਇਹ ਤਾਂ ਹੈ ਮਾਤਾ, ਬਗਾਨੇ ਘਰੇ ਤਾਂ ਕਹਿੰਦੇ ਥੁੱਕ ਸਿੱਟਣਾ ਵੀ ਜਿਹੜਾ ਉਹ ਵੀ ਔਖਾ ਹੋ ਜਾਂਦਾ ਕਿ ਅਗਲਾ ਕਿਤੇ ਟੋਕ ਨਾ ਦਵੇ ਕਿ ਭਾਈ ਤੂੰ ਮੇਰੇ ਘਰੇ ਥੁੱਕਿਆ ਕਾਹਤੋਂ ਆ?
ਇਹ ਉਹ ਮੁਸੀਬਤ ਆ ਵੀਰ ਜੀ, ਇਹ ਆਏ ਸਾਲ ਹੀ ਪੈ ਜਾਂਦੀ ਸਾਨੂੰ ਤੇ। ਹਾਂ, ਸਾਰਾ ਵੀ ਆਏ ਸਾਲ ਹੀ ਏਦਾਂ ਹੀ ਹੁੰਦਾ ਵਾ। ਕੰਧਾਂ ਕੋਲੇ ਕਰੀਦੇ ਆ, ਫਿਰ ਡਿੱਗ ਜਾਂਦੇ ਆ। ਆਏ ਸਾਲ ਨਹੀਂ, ਦਿਹਾੜੀਦਾਰ ਬੰਦੇ ਆਏ ਸਾਲ ਨਹੀਂ ਕਰਿਆ ਜਾਂਦਾ ਵੀ ਕੰਧ ਕੋਲ, ਤੁਹਾਨੂੰ ਪਤਾ ਵਾ। ਹਾਂ।
ਤਾਂ ਇਹ ਹਾਲਾਤ ਆ ਇਸ ਗਰੀਬ ਪਰਿਵਾਰ ਦੇ, ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਆ। ਤਾਂ ਘਰ ਦੇ ਅੰਦਰ ਜਿਹੜਾ ਪਾਣੀ ਆ ਉਹ ਦਾਖਲ ਹੋ ਗਿਆ ਸੀਗਾ, ਤਾਂ ਘਰ ਦੀਆਂ ਕੰਧਾਂ ਤੱਕ ਵੀ ਜਿਹੜੀਆਂ ਉਹਨਾਂ ਵਿੱਚ ਤਰੇੜਾਂ ਆਈਆਂ ਹੋਈਆਂ। ਇੱਧਰ ਕੰਧ ਜਿਹੜੀ ਆ, ਦੀਵਾਰ ਆ ਚਾਰ ਚੁਫੇਰੇ ਦੀ, ਉਹ ਵੀ ਡਿੱਗ ਚੁੱਕੀ ਆ। ਪਰਿਵਾਰ ਕਿਤੇ ਬੈਠਾ ਹੋਇਆ, ਜਵਾਨ ਧੀਆਂ ਕਿਸੇ ਦੇ ਘਰੇ ਛੱਡੀਆਂ ਹੋਈਆਂ, ਕਿਉਂਕਿ ਇੱਥੇ ਪਾਣੀ ਜਿਹੜਾ ਦਾਖਲ ਹੋ ਗਿਆ ਸੀਗਾ ਤੇ ਇੱਥੇ ਪਰਿਵਾਰ ਜਿਹੜਾ ਰਹਿ ਨਹੀਂ ਸਕਦਾ ਸੀਗਾ। ਅਸੀਂ ਸਮਾਜ ਸੇਵੀ ਵੀਰਾਂ ਨੂੰ ਵੀ ਅਪੀਲ ਕਰਾਂਗੇ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਜਿਹੜੀ ਕੀਤੀ ਜਾਵੇ, ਕਿਉਂਕਿ ਬੱਚੀਆਂ ਜਵਾਨ ਦੱਸੀਆਂ ਜਾ ਰਹੀਆਂ ਕਿ ਬੱਚੀਆਂ ਜਿਹੜੀਆਂ ਜਵਾਨ ਆ ਤਾਂ ਉਹਨਾਂ ਦਾ ਵਿਆਹ ਵੀ ਜਿਹੜਾ ਕਰਨਾ, ਤਾਂ ਇਹੋ ਜਿਹੇ ਹਾਲਾਤਾਂ ਵਿੱਚ ਇਹ ਪਰਿਵਾਰ ਸਾਨੂੰ ਨਹੀਂ ਲੱਗਦਾ ਕਿ ਜਲਦੀ ਪੈਰਾਂ ਸਿਰ ਹੋ ਜਾਵੇਗਾ, ਕਿਉਂਕਿ ਮਕਾਨ ਜਿਹੜਾ ਘਰ ਬਣਾਉਣਾ ਬਹੁਤ ਮੁਸ਼ਕਲ ਆ। ਪਾਈ ਪਾਈ ਜੋੜ ਕੇ ਬੰਦਾ ਮਕਾਨ ਜਿਹੜਾ ਉਹ ਬਣਾਉਂਦਾ, ਤੇ ਜਦੋਂ ਇਸ ਤਰ੍ਹਾਂ ਦੀ ਅਚਾਨਕ ਮੁਸੀਬਤ ਪੈ ਜਾਵੇ ਤਾਂ ਫਿਰ ਉੱਠਣਾ ਜਿਹੜਾ ਉਹ ਕਾਫੀ ਮੁਸ਼ਕਲ ਹੋ ਜਾਂਦਾ। ਸਾਡੇ ਨਾਲ ਇੱਥੋਂ ਦੇ ਸਰਪੰਚ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਸਰਪੰਚ ਸਾਹਿਬ, ਇਸ ਪਰਿਵਾਰ ਦੇ ਹਾਲਾਤ ਦੇਖੀਏ ਤਾਂ ਰੋਣਾ ਆਉਂਦਾ ਕਿ ਜਿਵੇਂ ਦੱਸ ਰਹੇ ਆ ਕਿ ਬੱਚੀਆਂ ਵਿਆਹੁਣ ਵਾਲੀਆਂ, ਘਰ ਢਹਿ ਢੇਰੀ ਹੋ ਗਿਆ, ਤਾਂ ਪਰਿਵਾਰ ਕਿਤੇ ਰੁਲਦਾ ਪਿਆ, ਬੱਚੇ ਕਿਤੇ ਰੁਲਦੇ ਪਏ ਆ। ਤਾਂ ਕੀ ਮੰਗ ਕੀ ਕਰੋਗੇ ਤੁਸੀਂ ਸਮਾਜ ਸੇਵੀ ਵੀਰਾਂ ਤੋਂ ਤੇ ਸਰਕਾਰ ਤੋਂ?
ਵੇਖੋ ਜੀ, ਸਭ ਤੋਂ ਪਹਿਲਾਂ ਤੇ ਆਪ ਜੀ ਦੇ ਚੈਨਲ ਦਾ ਧੰਨਵਾਦ ਜੀ, ਜਿਨ੍ਹਾਂ ਨੇ ਸਾਡੀ ਗਰੀਬਾਂ ਦੀ ਸਾਰ ਲਈ ਆ। ਇਹੋ ਜਿਹੇ ਗਰੀਬਾਂ ਪਰਿਵਾਰਾਂ ਦੀ ਸਾਰ ਲੈ ਰਹੇ ਜੇ। ਸਰਕਾਰਾਂ ਤੱਕ, ਸਾਡੀਆਂ ਸਿੱਖ ਸੰਸਥਾਵਾਂ, ਸਾਡੀਆਂ ਜਿਹੜੀਆਂ ਦਾਨੀ ਸੱਜਣ ਆ, ਉਹਨਾਂ ਤੱਕ ਤੁਸੀਂ ਇਹਨਾਂ ਗਰੀਬਾਂ ਦੀ ਆਵਾਜ਼ ਪਹੁੰਚਾ ਰਹੇ ਜੇ। ਸਾਡਾ ਸਭ ਤੋਂ ਪਹਿਲਾਂ ਤੁਹਾਡਾ ਇੱਥੇ ਆਉਣ ਤੇ ਧੰਨਵਾਦ। ਤੇ ਮੈਂ ਆਪ ਜੀ ਨੂੰ ਦੱਸਣਾ ਚਾਹੂੰਗਾ ਕਿ ਇਹ ਜਿਹੜੇ ਮਕਾਨ ਆ ਬਿਲਕੁਲ ਪਾੜ ਚੁੱਕੇ ਆ। ਡਿੱਗੇ ਮਕਾਨ ਦਾ ਅਜੇ ਘੱਟ ਡਰ ਹੁੰਦਾ, ਉਹ ਤੇ ਫਤਿਹ ਹੋ ਗਿਆ, ਖਤਮ ਹੋ ਗਿਆ ਜੀ। ਪਰ ਡਿੱਗਣ ਵਾਲਾ ਜਿਹੜਾ ਮਕਾਨ ਆ, ਉਹਦੇ ਵਿੱਚੋਂ ਜਦੋਂ ਜੀ ਲੈ ਕੇ ਬਹਿਣਗੇ, ਥੋੜ੍ਹਾ ਜਿਹਾ ਸੁੱਕੂਗਾ, ਇਹਦਾ ਪਤਾ ਨਹੀਂ ਇਹਨੇ ਕਿਹੜੇ ਦੇ ਵੇਲੇ ਸਾਰੇ ਦਾ ਸਾਰਾ ਪਰਿਵਾਰ ਜੋ ਉੱਤੇ ਡਿੱਗ ਪੈਣਾ ਜੀ।
ਤੇ ਫਿਰ ਜਿਹੜੇ ਸਾਡੇ ਲੀਡਰ ਆ, ਜਦੋਂ ਸਾਰਾ ਪਰਿਵਾਰ ਮਰ ਜਾਊਗਾ ਥੱਲੇ ਆਣ ਕੇ, ਫਿਰ ਮਗਰਮੱਛਾਂ ਦੇ ਹੰਝੂ ਵਹਾ ਕੇ ਤੇ ਇੱਥੇ ਆਣ ਕੇ ਤੇ ਭੂਰੇ ਤੇ ਬਹਿ ਕੇ 2 ਮਿੰਟ ਤੇ ਮਗਰਮੱਛ ਹੰਝੂ ਵਹਾਉਣਗੇ ਜੀ। ਤੇ ਪਹਿਲੋਂ ਇਹਨਾਂ ਗਰੀਬਾਂ ਦਾ ਕਿਸੇ ਨੇ ਵੀ ਸਾਰ ਨਹੀਂ ਲੈਣੀ ਜੀ। ਇੱਧਰ ਮੈਂ ਵਿਖਾਉਣਾ ਜੀ, ਆਹ ਵੇਖੋ, ਇੱਕ ਇਹਨਾਂ ਦਾ ਆਹ ਕਮਰਾ ਸੀਗਾ ਇੱਧਰ, ਪੂਰੀ ਤਰ੍ਹਾਂ ਤਬਾਹ ਹੋ ਗਿਆ ਜੀ। ਇੱਥੇ ਬਜ਼ੁਰਗ ਜੋੜਾ ਰਹਿੰਦਾ ਸੀਗਾ, ਇੱਧਰ ਮੁੰਡਾ ਰਹਿੰਦਾ ਆਪਣੇ ਪਰਿਵਾਰ ਸਮੇਤ, ਇਹ ਵੀ ਕਮਰੇ ਡਿੱਗੇ ਨੇ। ਇੱਧਰ ਬਜ਼ੁਰਗ ਜੋੜਾ ਜਿਹੜਾ ਇਹਨਾਂ ਦੇ ਮਾਤਾ ਪਿਤਾ ਸੀਗੇ ਬਜ਼ੁਰਗ ਵਿਚਾਰੇ, ਉਹ ਰਹਿੰਦੇ ਸੀਗੇ। ਤੇ ਮੈਂ ਆਪ ਜੀ ਦੇ ਚੈਨਲ ਰਾਹੀਂ ਦੱਸਣਾ ਚਾਹੂੰਗਾ ਕਿ ਇਸ ਇਲਾਕੇ ਦੇ ਵਿੱਚ ਜਿਹੜੇ ਆ ਐਸਸੀ ਪਰਿਵਾਰ ਜ਼ਿਆਦਾ ਨੇ, ਜਿਹੜੇ ਦਿਹਾੜੀ ਵਾਲੇ ਲੋਕ ਜ਼ਿਆਦੇ ਨੇ। ਵੈਸੇ ਤਾਂ ਹੁਣ ਜਿਹੜੇ ਹਾਲਾਤ ਨੇ, ਇਹ ਜਿਹੜੇ ਜਿਨ੍ਹਾਂ ਦੀਆਂ ਜ਼ਮੀਨਾਂ ਵੀ ਆ, ਉਹ ਵੀ ਦਿਹਾੜੀ ਵਾਲਿਆਂ ਵਰਗੇ ਹੀ ਹੋ ਗਏ ਜੀ, ਉਹ ਵੀ ਉਹੋ ਜਿਹੇ ਹੋ ਗਏ, ਕੋਈ ਜ਼ਿਆਦਾ ਫਰਕ ਨਹੀਂ ਰਿਹਾ ਜੀ। ਪਰ ਜਿਹੜਾ ਗਰੀਬ ਬੰਦਾ ਜੀ ਵੇਖੋ, ਉਹਨੇ ਉਹ 200-300 ਰੁਪਈਆ ਲੈ ਕੇ ਆਉਣਾ ਸਵੇਰੇ ਤੇ ਉਹ ਆਣ ਕੇ ਬੱਚਿਆਂ ਦੇ ਮੂੰਹ 'ਚ ਪਾਉਣਾ, ਉਹ ਆਪਣਾ ਜਿਹੜਾ ਜਿੱਥੇ ਵੀ ਉਹਨੇ ਵਰਤਣਾ, 200-300 ਰੁਪਈਏ ਨਾਲ ਆਪਣਾ ਗੁਜ਼ਾਰਾ ਚਲਾਉਣਾ ਜੀ। ਤੇ ਫਿਰ ਇਹਨਾਂ ਲੋਕਾਂ ਦਾ ਤੇ ਸਵਾ ਮਹੀਨਾ ਡੇਢ ਹੋ ਗਿਆ, ਜਿਹੜੇ ਆ ਵੇਖੋ ਵੀ ਚੁੱਲ੍ਹਿਆਂ ਦੇ ਵਿੱਚ ਪਾਣੀ ਪੈ ਗਿਆ ਜੀ, ਤਵੇ ਇਹਨਾਂ ਦੇ ਮੂਧੇ ਹੋ ਗਏ ਆ।
ਪਾਣੀ ਪੈ ਗਿਆ।
ਤੇ ਮੈਂ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਵੀਰ ਜੀ ਅੱਗੇ ਆਓ ਤੇ ਇਹਨਾਂ ਗਰੀਬਾਂ ਦੀ ਬਾਂਹ ਫੜੋ ਕਿ ਇੱਕ ਬੇਟਾ ਵਾ ਤੇ ਤਿੰਨ ਚਾਰ ਬੇਟੀਆਂ ਵਿਆਹੁਣ ਵਾਲੀਆਂ, ਇਹ ਗਰੀਬ ਕਿੱਥੋਂ ਵਿਆਹੁਣਗੇ? ਆਪਣਾ ਘਰ ਬਣਾਉਣਗੇ, ਆਪਣੇ ਚੁੱਲ੍ਹੇ ਬਣਾਉਣਗੇ, ਚੁੱਲ੍ਹੇ ਚਲਾਉਣਗੇ ਕਿ ਜਾਂ ਆਪਣੀਆਂ ਧੀਆਂ ਵਿਆਹੁਣਗੇ? ਤੇ ਗਰੀਬ ਦੀ ਧੀ ਦਾ ਤੇ ਕੋਈ ਰਿਸ਼ਤਾ ਵੀ ਨਹੀਂ ਆਪਾਂ ਨੂੰ ਪਤਾ ਜੀ ਲੈਂਦਾ। ਤੇ ਇਸ ਕਰਕੇ ਮੇਰੀ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਆ ਕਿ ਇਹਨਾਂ ਲੋਕਾਂ ਦੀ ਜਿਹੜੀ ਸਾਰ ਲਈ ਜਾਵੇ। ਤੇ ਮੈਂ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੂੰਗਾ ਕਿ ਇਹਨਾਂ ਨੂੰ ਮਕਾਨਾਂ ਦਾ ਜਿਹੜਾ 2-2 ਲੱਖ ਰੁਪਈਆ ਜਿਹੜਾ ਸਰਕਾਰ ਇਹਨਾਂ ਨੂੰ ਮਕਾਨਾਂ ਵਾਸਤੇ ਦੇਵੇ ਅਤੇ ਇਹ ਜਿਹੜਾ ਆਪਣਾ ਸਿਰ ਦੇ ਉੱਤੇ ਛੱਤ ਥੱਲੇ ਰਹਿ ਸਕਣ ਤੇ ਇਹਨਾਂ ਦਾ। ਅਤੇ ਮੈਂ ਹੋਰ ਵੀ ਬੇਨਤੀ ਕਰੂੰਗਾ ਕਿ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਕਿਉਂਕਿ ਇਹ ਅੱਜ ਨਹੀਂ, ਇਹ ਆਏ ਸਾਲ ਹੀ ਸਾਡਾ ਜਿਹੜਾ ਇਹੋ ਹਾਲ ਹੁੰਦਾ ਵਾ, ਆਏ ਸਾਲ ਇਹੋ ਹਾਲ ਹੁੰਦਾ ਵਾ, ਕਿਉਂਕਿ ਘਰ ਤਾਂ ਇੱਕ ਵਾਰੀ ਬਣਾਉਣਾ ਬੜਾ ਔਖਾ ਹੁੰਦਾ ਜੀ, ਸਾਰੀ ਜ਼ਿੰਦਗੀ ਦੇ ਵਿੱਚ ਇਹੋ ਘਰ ਹੀ ਘਰ ਹੁੰਦਾ ਜੀ। ਤੇ ਜਦੋਂ ਆਏ ਸਾਲ ਹੀ ਸਾਨੂੰ ਇਹ ਮਾਰ ਪੈਂਦੀ ਆ, ਸਾਡੇ ਬੱਚੇ ਕਿੱਥੋਂ ਪੜ੍ਹਨੇ ਆ, ਸਾਡਾ ਕਿੱਥੋਂ ਜੀਵਨ ਅੱਗੇ ਚੱਲਣਾ ਜੀ। ਤੇ ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਇਹ ਜਿਹੜਾ ਗਰੀਬ ਇਲਾਕਾ ਵਾ, ਬੰਨਾਂ ਤੋਂ ਅੰਦਰ ਜਿਹੜਾ ਹੜ੍ਹਾਂ ਦੀ ਮਾਰ ਥੱਲੇ ਆ, ਇਹਨਾਂ ਨੂੰ ਕੋਈ ਛੋਟੀਆਂ-ਮੋਟੀਆਂ ਨੌਕਰੀਆਂ ਦਿੱਤੀਆਂ ਜਾਣ, ਕਿਉਂਕਿ ਮੈਰਿਟ ਦੇ ਆਧਾਰ ਤੇ ਜਿੰਨੀ ਕੁ ਇਹਨਾਂ ਦੀ ਪੜ੍ਹਾਈ ਆ, ਓਨੀਆਂ ਕੁ ਛੋਟੀਆਂ-ਮੋਟੀਆਂ ਨੌਕਰੀਆਂ ਦਿੱਤੀਆਂ ਜਾਣ, ਕਿਉਂਕਿ ਇਹ ਮਾੜੇ ਮੋਟੇ ਆਪਣਾ ਗੁਜ਼ਾਰਾ ਕਰ ਸਕਣ ਤੇ ਸਹਿਕਦੇ ਰਹਿਣ। ਤੇ ਨਹੀਂ ਤੇ ਬਾਕੀ ਤਾਂ ਤੁਸੀਂ ਵੇਖ ਹੀ ਲਿਆ ਵੀ ਕਿ ਸਭ ਪਾਣੀ ਪਾਣੀ, ਇੱਥੇ ਕੋਈ ਹੈ ਤੇ ਕਿੱਥੋਂ ਖਾਣਗੇ ਵਿਚਾਰੇ।
ਤਾਂ ਬਿਲਕੁਲ ਮਾਤਾ ਕਹਿ ਰਹੀ ਸੀ ਕਿ ਬੱਚੀਆਂ ਦਾ ਜਿਹੜਾ ਵਿਆਹ ਉਹ ਵੀ ਮੰਗਿਆ ਜਾ ਰਿਹਾ, ਪਰ ਇਹੋ ਜਿਹੇ ਹਾਲਾਤਾਂ 'ਚ ਕਾਫੀ ਮੁਸ਼ਕਲ ਹੁੰਦਾ। ਵਿਆਹ ਮੰਗ ਰਹੇ?
ਹਾਂਜੀ ਸਰ, ਵਿਆਹ ਮੰਗ ਰਹੇ।
ਕਦੋਂ ਦਾ?
ਉਹ ਤੇ ਕਹਿੰਦੇ ਸੀ ਹੁਣ ਹੀ, ਹੁਣ ਪਾਣੀ ਆਉਣ ਕਾਰਨ ਡੱਕ ਦਿੱਤਾ ਵਾ। ਅਸੀਂ ਇੱਕ ਵਾਰ ਰੋਕਤਾ ਉਹਨਾਂ ਨੂੰ, ਹੁਣ ਅਗਲੇ ਮਹੀਨੇ ਅੱਸੂ ਦਾ ਮੰਗਦੇ ਆ। ਆ ਭਾਦੋਂ ਚੱਲਣ ਡਿਆ, ਅਗਲੇ ਮਹੀਨੇ ਦਾ ਮੰਗਦੇ ਆ।
ਅਗਲੇ ਮਹੀਨੇ ਦਾ ਵਿਆਹ ਮੰਗ ਰਹੇ ਆ।
ਹਾਂਜੀ, ਹਾਂਜੀ।
ਤੇ ਲੱਗਦਾ ਇਸ ਹਾਲਾਤਾਂ ਵਿੱਚ ਤੁਸੀਂ ਬੱਚੀਆਂ ਦਾ ਵਿਆਹ ਕਰ ਪਾਓਗੇ?
ਨਹੀਂ ਜੀ।
ਨਹੀਂ ਕਰ ਸਕਦੇ।
ਹਾਂ, ਤਾਂ ਹੀ ਤੇ ਮੁਸੀਬਤ ਆ, ਮੁਸੀਬਤ ਦੇ ਵਿੱਚ ਕਿੱਥੋਂ ਇਹੋ ਜਿਹੇ ਹੋ ਸਕਦੇ? ਹਾਂਜੀ, ਤੇ ਵਿਆਹ ਅਜੇ ਕਿੱਥੋਂ ਹੋਣੇ, ਤਾਂ ਹੀ ਰੋਕ ਦਿੱਤਾ ਉਹਨਾਂ ਨੂੰ, ਅਜੇ ਕੋਈ 2 ਮਹੀਨੇ ਠਹਿਰ ਜਾਓ। ਹੁਣ ਵੇਖੋ ਉਹ ਕੀ ਦੱਸਦੇ। ਅਸੀਂ ਤੇ ਇੱਕ ਵਾਰ ਕਹਿ ਚੁੱਕੇ ਆਂ ਵੀ ਅਜੇ ਸਾਡੇ ਅਸੀਂ ਨਹੀਂ ਇੰਨੀ ਕਾਬਲੇ ਗਏ। ਹਾਂਜੀ।
ਤਾਂ ਤੁਸੀਂ ਸੁਣ ਸਕਦੇ ਹੋ ਕਿ ਧੀ ਦਾ ਵਿਆਹ ਜਿਹੜਾ ਉਹ ਰੱਖਿਆ ਹੋਇਆ ਸੀਗਾ, ਤਾਂ ਸਹੁਰੇ ਜਿਹੜੇ ਵਿਆਹ ਮੰਗ ਰਹੇ ਸੀਗੇ, ਪਰ ਅਚਾਨਕ ਕੁਦਰਤ ਦੀ ਇਹ ਮਾਰ ਜਿਹੜੀ ਆ ਇਸ ਪਰਿਵਾਰ ਤੇ ਪੈ ਗਈ ਆ। ਘਰ ਜਿਹੜਾ ਉਹ ਢਹਿ ਢੇਰੀ ਹੋ ਗਿਆ, ਤਾਂ ਹਰ ਪਾਸੇ ਪਾਣੀ ਹੀ ਪਾਣੀ ਜਿਹੜਾ ਖੜਾ ਨਜ਼ਰ ਆ ਰਿਹਾ। ਘਰ ਨੂੰ ਤਰੇੜਾਂ ਵੀ ਜਿਹੜੀਆਂ ਕਈ ਕਮਰਿਆਂ ਨੂੰ ਆਈਆਂ ਹੋਈਆਂ ਤੇ ਪਰਿਵਾਰ ਜਿਹੜਾ ਅੱਜ ਰੋਟੀ ਤੋਂ ਵੀ ਆਵਾਜ਼ਾਰ ਹੋਇਆ ਪਿਆ। ਇਸੇ ਸਮਾਜ ਸੇਵੀ ਵੀਰਾਂ ਅਤੇ ਸਰਕਾਰ ਨੂੰ ਵੀ ਅਪੀਲ ਕਰਾਂਗੇ ਕਿ ਇਸ ਪਰਿਵਾਰ ਦੀ ਬਾਂਹ ਜਿਹੜੀ ਫੜੀ ਜਾਵੇ, ਕਿਉਂਕਿ ਜਿੱਦਾਂ ਪਹਿਲਾਂ ਦੱਸ ਕੇ ਹਟੇ ਆ ਕਿ ਬੱਚੀਆਂ ਜਿਹੜੀਆਂ ਜਵਾਨ ਆ ਤੇ ਸਹੁਰੇ ਉਹਨਾਂ ਵਿਆਹ ਜਿਹੜਾ ਮੰਗ ਰਹੇ ਆ ਕਿ ਸਾਨੂੰ ਵਿਆਹ ਜਿਹੜਾ ਉਹ ਦਿਓ, ਪਰ ਪਰਿਵਾਰ ਕਹਿੰਦਾ ਅਸੀਂ ਇੰਨੇ ਜੋਗੇ ਹੈ ਨਹੀਂ ਗੇ ਕਿ ਇਸ ਮੁਸੀਬਤ ਵਿੱਚੋਂ ਨਿਕਲ ਕੇ ਅਸੀਂ ਬੱਚੀਆਂ ਦਾ ਵਿਆਹ ਜਿਹੜਾ ਉਹ ਕਰ ਸਕੀਏ, ਕਿਉਂਕਿ ਮਕਾਨ ਹੀ ਜਿਹੜੇ ਕੰਧਾਂ ਜਿਹੜੀਆਂ ਉਹ ਢਹਿ ਚੁੱਕੀਆਂ। ਜਾਂ ਤਾਂ ਇਹ ਪਰਿਵਾਰ ਮਕਾਨ ਆਪਣਾ ਬਣਾ ਸਕਦਾ, ਆਪਣੇ ਸਿਰ ਤੇ ਛੱਤ ਜਿਹੜੀ ਉਹ ਬਣਾ ਸਕਦਾ, ਤੇ ਜਾਂ ਫਿਰ ਬੱਚੀਆਂ।